ਬਿਜਲੀ ਮੁਲਾਜ਼ਮਾਂ ਦੀਆਂ ਮੰਗਾਂ ਹੋਣ, ਚਾਹੇ ਜੀ ਸਾਡੇ ਮਜ਼ਦੂਰਾਂ ਦੀਆਂ ਮੰਗਾਂ ਹੋਣ, ਇਹਨਾਂ ਨੂੰ ਜਿਹੜਾ ਕਿਰਤੀ ਲੋਕ ਹੈ, ਉਹ ਮਿਹਨਤ ਕਰਨ ਦੇ ਵਿੱਚ ਵਿਸ਼ਵਾਸ ਰੱਖਦਾ ਹੈ, ਪਰ ਉਹ ਕਿਤੇ ਨਾ ਕਿਤੇ ਇਹ ਭੁੱਲ ਕਰ ਜਾਂਦਾ ਹੈ। ਉਹਦੇ ਮਿਹਨਤ ਕੀਤੀ ਹੋਈ ਕਮਾਈ ਸਰਮਾਏਦਾਰ ਜੁੰਡਲੀ ਜਿਹੜੀ ਉੱਤੇ ਬੈਠੀ ਹੈ, ਉਹ ਖੋਹ ਲੈਂਦੀ ਹੈ। ਉਹ ਸਰਕਾਰਾਂ ਜਿਹੜੀਆਂ ਨੇ, ਉਹਨਾਂ ਦੇ ਪੱਖ ਦੇ ਵਿੱਚ ਕਾਨੂੰਨ ਬਣਾਉਂਦੀਆਂ ਨੇ। ਆ ਜਿਹੜੇ ਮੇਰੇ ਪਿੱਛੇ ਬੈਨਰ ਲੱਗਿਆ ਤੁਸੀਂ, ਬਿਜਲੀ ਸੋਧ ਬਿੱਲ 2025, ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਬੜੇ ਵਿਸਥਾਰ ਪੂਰਵਕ ਜਾਣਕਾਰੀ ਦਿੱਤੀ ਹੈ। ਜੇਕਰ ਇਹ ਲਾਗੂ ਹੁੰਦਾ ਹੈ, ਤਾਂ ਬਿਜਲੀ ਅੱਜ ਦੇ ਮਨੁੱਖ ਦੀ ਬਹੁਤ ਵੱਡੀ ਤੇ ਪਹਿਲੀ ਜ਼ਰੂਰਤ ਬਣ ਚੁੱਕੀ ਹੈ। ਬਿਜਲੀ ਬਿਨਾਂ ਇਨਸਾਨ ਨਾ ਸੌਂ ਸਕਦਾ ਹੈ, ਨਾ ਉੱਠ ਸਕਦਾ ਹੈ, ਨਾ ਕੋਈ ਕੰਮ ਕਰ ਸਕਦਾ ਹੈ। ਬਿਜਲੀ ਸਭ ਤੋਂ ਪਹਿਲੀ ਜ਼ਰੂਰਤ ਹੈ। ਜੇਕਰ ਬਿਜਲੀ ਬਿੱਲ ਜਿਹੜਾ ਇਹ ਲੈ ਕੇ ਆਉਂਦੇ ਆ, ਜੇ ਕਿਤੇ ਜ਼ੋਰ ਜ਼ਬਰਦਸਤੀ ਇਹਨਾਂ ਨੇ ਧੱਕੇ ਨਾਲ ਪਾਸ ਕਰਕੇ ਕਾਨੂੰਨ ਬਣਾ ਦਿੱਤਾ, ਤਾਂ ਜਿਹੜੀ ਮਹਿੰਗਾਈ, ਜਦੋਂ ਤੁਸੀਂ ਦੇਖਦੇ ਮਹਿੰਗਾਈ ਪਹਿਲਾਂ ਵੀ ਵੱਧਦੀ ਸੀ, ਪਰ ਮਹਿੰਗਾਈ 2014 ਤੋਂ ਬਾਅਦ ਜਿਸ ਤੇਜ਼ੀ ਦੇ ਨਾਲ ਵਧੀ ਹੈ, ਜੇਕਰ ਇਸ ਤਰ੍ਹਾਂ ਦੇ ਕਾਨੂੰਨ ਪਾਸ ਹੁੰਦੇ ਨੇ ਤਾਂ ਮਹਿੰਗਾਈ ਤੁਸੀਂ ਦੋਸਤੋ ਲਾ ਲਓ, ਹਰ ਚੀਜ਼ ਨੇ ਬਿਜਲੀ ਦੇ ਉੱਤੇ ਚੱਲਣਾ ਹੈ, ਤਾਂ ਮਹਿੰਗਾਈ ਦਿਨ ਦੁੱਗਣੀ ਰਾਤ ਚੌਗੁਣੀ ਵੱਧ ਕੇ ਤੁਹਾਡੇ ਘਰਾਂ ਦੇ ਉੱਤੇ, ਤੁਹਾਡੀਆਂ ਜੇਬਾਂ ਦੇ ਉੱਤੇ ਡਾਕਾ ਮਾਰੇਗੀ। ਤੁਸੀਂ ਨਾ ਬਿਜਲੀ ਦਾ ਬਿੱਲ ਦੇ ਸਕਣਾ ਹੈ, ਨਾ ਕੋਈ ਹੋਰ ਕੰਮ ਕਰ ਸਕਣੇ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਬੱਸਾਂ ਜਿਹੜੀਆਂ ਇਹ ਵੀ ਬਿਜਲੀ ਦੇ ਉੱਤੇ ਚੱਲਣ ਵਾਲੀਆਂ ਨੇ, ਜਿਹੜੀਆਂ ਚਾਰਜ ਹੋਣੀਆਂ ਨੇ, ਰੇਲਵੇ ਹੈ, ਇਹ ਵੀ ਬਿਜਲੀ ਦੇ ਉੱਤੇ ਚੱਲਦੀ ਹੈ, ਹੋਰ ਬੜੇ ਬੜੇ ਵੱਡੇ ਵੱਡੇ ਅਦਾਰੇ ਸਾਰੇ ਬਿਜਲੀ ਦੇ ਉੱਤੇ ਚੱਲਣੇ ਨੇ। ਤੁਹਾਡੇ ਹੱਕਾਂ ਦੇ ਉੱਤੇ ਡਾਕਾ ਮਾਰਨ ਲਈ ਸਰਕਾਰਾਂ ਵਿਉਂਤਬੰਦੀਆਂ ਲੈ ਕੇ ਆਉਂਦੀਆਂ ਨੇ। ਇਹ ਜਿਹੜੀਆਂ ਸਰਕਾਰਾਂ, ਇਹ ਉਹ ਜਿਹੜਾ ਗੈਟ ਸਮਝੌਤੇ ਹੋਏ ਨੇ 1991-92 ਦੇ, ਇਹਨਾਂ ਸਰਕਾਰਾਂ ਨੇ ਸਾਡੇ ਤੇ ਆਪਣੇ ਹੱਥ ਵੱਢ ਕੇ ਨੇ, ਇਹ ਉਹਨਾਂ ਦੇ ਦੱਲੇ ਬਣ ਕੇ ਅੱਜ ਬੈਠੇ, ਚਾਹੇ ਜੀ ਉਹ ਮੁੱਖ ਸਮੁੰਦਰਾਂ ਤੋਂ।